ਕਣਕ ਦੀ ਖਰੀਦ ਸ਼ੁਰੂ ਹੋਣ ਤੇ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਅਨਾਜ ਮੰਡੀ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਵਾਟਰ ਕੂਲਰਾਂ ਤੇ ਹੋਰ ਸਾਰੇ ਮੰਡੀ ਦਾ ਦੌਰਾ ਕਰਕੇ ਜਿਨ੍ਹਾਂ ਚੀਜ਼ਾਂ ਦੀ ਸਫਾਈ ਨਹੀਂ ਸੀ, ਉਹਨਾਂ ਨੂੰ ਸਾਫ਼ ਕਰਨ ਦੇ ਨਿਰਦੇਸ਼ ਵੀ ਦਿੱਤੇ ਗਏ ਨੇ। ਮੰਡੀ ਨੂੰ ਸੰਗਰੂਰ ਤੋਂ ਬਾਹਰ ਲਿਜਾਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਇਹਦਾ ਜਿਹੜਾ ਕਿ ਪ੍ਰਪੋਜ਼ਲ, ਇਸ ਦੀ ਮੰਗ ਜਿਹੜੀ ਕਿ ਰੱਖ ਚੁੱਕੇ ਨੇ। ਇਹ ਕਹਿਣਾ ਨਰਿੰਦਰ ਕੌਰ ਭਰਾਜ ਦਾ ਕਿ ਸੰਗਰੂਰ ਦੇ ਲੋਕਾਂ ਨੂੰ ਇੱਕ ਵੱਡੀ ਜਿਹੜੀ ਕਿ ਸੁਗਾਤ ਦਿੱਤੀ ਜਾਵੇਗੀ ਕਿ ਜਿਹੜੀ ਅਨਾਜ ਮੰਡੀ ਹੈ, ਉਹ ਜਿਹੜੀ ਕਿ ਸੰਗਰੂਰ ਤੋਂ ਬਾਹਰ ਲਿਜਾਈ ਜਾਵੇਗੀ ਤੇ ਇਸ ਦੇ ਨਾਲ ਲੋਕਾਂ ਨੂੰ ਵੀ ਜਿਹੜਾ ਕਿ ਕਾਫੀ ਅ, ਫਾਇਦਾ ਹੋਵੇਗਾ। ਇਸ ਦੇ ਨਾਲ ਹੀ ਮੰਡੀ ਦੇ ਵਿੱਚ ਵਿਧਾਇਕਾਂ ਦੇ ਵੱਲੋਂ ਪੀਣ ਵਾਲੇ ਪਾਣੀ ਦੇ ਵਾਟਰ ਕੂਲਰਾਂ ਦੇ ਉੱਪਰ ਜੋ ਜਾ ਕੇ ਚੈਕਿੰਗ ਕੀਤੀ ਗਈ ਹੈ ਤੇ ਜਿੱਥੇ ਵੀ ਸਾਫ਼ ਸਫਾਈ ਨੂੰ ਲੈ ਕੇ ਅਣਗਹਿਲੀ ਕੀਤੀ ਗਈ ਆ, ਉਸ ਨੂੰ ਵੀ ਲੈ ਕੇ ਜਿਹੜੇ ਕਿ ਨਿਰਦੇਸ਼ ਦਿੱਤੇ ਗਏ ਨੇ ਤਾਂ ਕਿ ਸਾਰਾ ਜਿਹੜਾ ਕਿ ਇੱਥੇ ਸਾਫ਼ ਸਫਾਈ ਦਾ ਕੰਮ ਸਹੀ ਤਰੀਕੇ ਨਾਲ ਹੋ ਸਕੇ।
ਆ ਦੇਖੋ, ਮੈਂ ਸਾਰੇ ਜਿਹੜਾ ਪ੍ਰਸ਼ਾਸਨ ਹੈ, ਐਸਡੀਐਮ ਸਾਹਿਬ ਤੇ ਮਾਰਕੀਟ ਕਮੇਟੀ ਦੇ ਸਾਰੇ ਅ, ਮੁਲਾਜ਼ਮ ਨਾਲ ਨੇ, ਅ, ਸਾਡੇ ਮੰਡੀ ਦੇ ਪ੍ਰਧਾਨ ਜੀ ਤੇ ਜਿੰਨੇ ਵੀ ਆੜ੍ਹਤੀ ਸਾਹਿਬਾਨ ਨੇ, ਸਾਰੇ ਨਾਲ ਖੜੇ ਆ। ਅ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ, ਚਾਹੇ ਸਫਾਈ ਦਾ ਹੋਵੇ, ਚਾਹੇ ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਲਈ ਕੋਈ ਟਾਇਲਟ ਬਲਾਕ ਬਣੇ ਨੇ, ਸੋ ਹਰ ਇੱਕ ਚੀਜ਼ ਜਿਹੜੀ ਅਸੀਂ ਚੈੱਕ ਕੀਤੀ ਹੈ ਤੇ ਜਿੱਥੇ ਕਮੀਆਂ ਪਾਈਆਂ ਗਈਆਂ ਨੇ, ਮੈਂ ਐਸਡੀਐਮ ਸਾਹਿਬ ਨੂੰ ਨਿਰਦੇਸ਼ ਜਾਰੀ ਕੀਤੇ ਆ ਕਿ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪਿੰਡਾਂ 'ਚ ਜਾ ਕੇ ਜਿਹੜੀਆਂ ਮੰਡੀਆਂ ਨੇ, ਉਹਨਾਂ ਨੂੰ ਵੀ ਚੈੱਕ ਕਰਾਂਗੇ ਤੇ ਨਾਲ ਹੀ ਜਿਹੜੀ ਚਾਹੇ ਕੋਈ ਬਾਰਦਾਨੇ ਦੀ ਸਮੱਸਿਆ ਹੋਵੇ ਜਾਂ ਕਿਉਂਕਿ ਸੰਗਰੂਰ ਮੰਡੀ ਬਹੁਤ ਪੁਰਾਣੀ ਮੰਡੀ ਹੈ, ਅ, ਪੰਜਾਹ ਸਾਲ ਪੁਰਾਣੀ ਮੰਡੀ ਹੈ ਤੇ ਸ਼ਹਿਰ ਦੇ ਅੰਦਰ ਆਉਣ ਕਰਕੇ ਇੱਥੇ ਜਿਹੜਾ ਹੈਗਾ ਅ, ਬਰਸਾਤ ਦੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਦੀ ਸਮੱਸਿਆ ਆ ਜਾਂਦੀ ਹੈ, ਸੋ ਉਹਦੇ ਜਿਹੜੇ ਉਹ ਵੀ ਚੈੱਕ ਕੀਤਾ, ਬੋਰ ਵਗੈਰਾ ਸਾਰੇ ਚੈੱਕ ਕਰਕੇ ਆਏ ਆ। ਤੇ ਸਾਡੇ ਅ, ਮੰਡੀ ਦੇ ਜਿਹੜੇ ਆੜ੍ਹਤੀਏ ਨੇ, ਉਹਨਾਂ ਦੇ ਕਹਿਣ ਮੁਤਾਬਕ ਤੇ ਮਾਰਕੀਟ ਕਮੇਟੀ ਦੇ ਮੁਲਾਜ਼ਮ ਖੜੇ ਨੇ, ਉਹ ਬਹੁਤ ਪੁਰਾਣਾ ਹੋ ਗਿਆ ਸਿਸਟਮ, ਉਹਨੂੰ ਇੱਕ ਵਾਰ ਰੀਚੈੱਕ ਕਰਕੇ ਅਸੀਂ ਜਿਹੜੀ ਵੀ ਕੋਈ ਨਵੀਂ ਪ੍ਰਪੋਜ਼ਲ ਬਣਦੀ ਹੈ, ਉਸ ਪ੍ਰਪੋਜ਼ਲ ਦੇ ਉੱਤੇ ਜਿਹੜਾ ਕੰਮ ਕਰਾਂਗੇ।
ਸੋ ਦੱਸਦੀ ਹੈ ਕਿ ਅਨਾਜ ਮੰਡੀਆਂ ਹੁਣ ਸ਼ੁਰੂ ਹੋ ਚੁੱਕੀਆਂ ਨੇ ਤੇ ਲੋਕ ਆਪਣੀ ਫਸਲ ਲੈ ਕੇ ਮੰਡੀਆਂ ਦੇ ਵਿੱਚ ਪਹੁੰਚਣਗੇ। ਇਸ ਤੋਂ ਲੈ ਕੇ ਜਿਹੜੇ ਕਿ ਵਿਧਾਇਕਾਂ ਦੇ ਵੱਲੋਂ ਅਨਾਜ ਮੰਡੀ ਦਾ ਦੌਰਾ ਕੀਤਾ ਗਿਆ। Bureau report, star news.